ਇਹ ਮੁੜ ਕੇ ਕੁੜੀ ਨੇ 4 ਸਾਲ ਮੰਗੀ ਰਹੀ ਆਪਣੇ ਮੁੰਡੇ ਨਾਲ।
ਹੂੰ।
19 ਚ ਜਾ ਕੇ 22 ਚ ਆ ਕੇ ਵਿਆਹ ਕਰਾਇਆ। ਵਿਆਹ ਕਰਾਉਣ ਤੋਂ ਬਾਅਦ ਚ ਇਹਨੇ 24 ਚ ਮੁੰਡਾ ਸੱਦਿਆ 22 ਮਹੀਨਿਆਂ ਬਾਅਦ।
ਅੱਛਾ। ਅੱਛਾ।
22 ਮਹੀਨੇ ਬਾਅਦ ਸੱਦ ਕੇ ਮੁੰਡੇ ਨਾਲ ਇਹਨੇ ਕੋਈ ਤਾਲਮੇਲ ਨਹੀਂ ਰੱਖਿਆ। ਜਦੋਂ ਮੁੰਡਾ ਬੁਲਾਉਂਦਾ ਸੀ, ਉਹਨੂੰ ਕਹਿੰਦੀ ਸੀ ਕਿ ਮੇਰਾ ਸਭ ਕੁਝ ਜੀਜੂ ਜੀ ਨੂੰ ਦੱਸਿਆ ਵਾ। 4 ਮਹੀਨੇ ਤੋਂ ਬਾਅਦ ਉਹ ਮੈਨੂੰ ਕਹਿੰਦਾ, ਸਿੱਧਾ ਹੀ ਪੰਜਾਬੀ ਚ ਕਹਿੰਦਾ, ਝੱਗਾ ਚੱਕਿਆ, ਜਿਹੜਾ ਕੋ ਕਰਨਾ ਕਰ ਲਾ, ਜਿੱਥੇ ਜ਼ੋਰ ਲਾਉਣਾ ਲਾ ਲਾ, ਤੂੰ ਮੈਨੂੰ ਜਾਣਦਾ ਨਹੀਂ, ਮੈਥੋਂ ਲਿਆ।
ਅੱਛਾ। ਅੱਛਾ।
ਹਾਂ, ਮੁੜ ਕੇ ਕੁੜੀ ਰਹਿ ਕੇ 4 ਮਹੀਨੇ ਮੁੰਡੇ ਦੇ ਨਾਲ, ਕੋਈ ਤਾਲਮੇਲ ਨਹੀਂ ਸੀ, ਦੋ ਰੋਟੀਆਂ ਦਿੰਦੀ ਸੀ ਤੇ ਮੁੜ ਕੇ ਮੁੰਡੇ ਨੂੰ ਕਹਿੰਦੀ, ਲਿਖ ਕੇ ਪਾਉਣ ਲੱਗ ਗਈ ਵੀ ਤੂੰ ਜਾ ਇੱਥੋਂ, ਤੂੰ ਉੱਠ ਜਾ, ਮੈਂ ਵੀ ਇੱਥੋਂ ਉੱਠ ਜਾਣਾ। ਮੁੜ ਕੇ ਕੁੜੀ ਉਹਨੂੰ 6ਵੇਂ ਮਹੀਨੇ 30 ਤਰੀਕ ਨੂੰ ਆਪਣਾ ਸਮਾਨ ਚੱਕ ਕੇ ਉੱਠ ਗਈ ਆ। ਮੁੜ ਕੇ ਜਾ ਕੇ ਉਹਨੇ 8ਵੇਂ ਦੀ 2 ਤਰੀਕ ਨੂੰ ਤਲਾਕ ਭੇਜਤੇ ਆ।
ਜੀ।
ਤੇ ਉਹਨਾਂ ਆਪਾਂ ਗੁਰਮਰਜ਼ਾਦਾ ਦੇ ਅਨੁਸਾਰ ਲਾਵਾਂ ਕਰਕੇ ਆ ਜੀ ਵਿਆਹ ਲੜਕੀ ਲੜਕੇ ਦਾ ਕੀਤਾ। ਬਾਹਰ ਯੂਕੇ ਵਿੱਚ ਗਏ ਆ ਜੀ ਤੇ ਉਸ ਟਾਈਮ ਤੇ ਬਹੁਤ ਸਾਡੇ ਨਾਲ ਵਧੀਆ ਰਹੇ ਜਿੰਨਾ ਚਿਰ ਲੜਕੀ ਨਾਲ ਇੱਥੇ ਵਿਆਹ ਹੋ ਗਿਆ ਆਪਣਾ ਜੀ। ਜਦੋਂ ਵੀਜ਼ਾ ਲੱਗ ਗਿਆ, ਬਾਹਰ ਜਾ ਕੇ ਸਾਨੂੰ ਧੋਖਾ ਦਿੱਤਾ ਇਹਨਾਂ ਨੇ ਉੱਥੇ ਜਾ ਕੇ।
ਅੱਛਾ।
ਮੈਂ ਇੱਥੇ SSP ਸਾਹਿਬ ਦੀ ਦਰਖਾਸਤ ਦਿੱਤੀ ਸੀ ਤੇ ਮੇਰੀ ਇੱਥੇ ਵੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਉਸ ਤੋਂ ਬਾਅਦ ਮੈਂ ਆਪ ਡਿਪਰੈਸ਼ਨ ਸੀ, ਮੇਰਾ ਇੱਕ ਬੱਚੇ ਨੂੰ ਕਰੰਟ ਵੀ ਲੱਗ ਗਿਆ, ਉਹਦੀ ਮੌਤ ਹੋ ਗਈ।
ਅੱਛਾ।
ਕਾਰਨ ਬਸ ਅਸੀਂ ਤੇ ਰਲੀ ਮਿਲੀ ਮਾਂ ਪਿਓ ਦੀ ਜਾਣਦੇ ਵੀ ਉਹਨਾਂ ਚਿਰ ਮਿੱਠੇ ਰਹੇ, ਜਦੋਂ ਕੰਮ ਤੇ ਲੱਗੀ, ਪੈਸੇ ਕਮਾਉਣ ਲੱਗ ਪਈ ਤੇ ਉਹਨੇ ਸਾਡੇ ਨਾਲ ਧੋਖਾ ਕੀਤਾ।
ਕੋਈ ਤਲਾਕ ਵਗੈਰਾ ਹੋ ਗਏ ਜਿਵੇਂ 20 ਆ?
ਤਲਾਕ, ਕੁੜੀ ਨੇ ਤਲਾਕ ਇੱਕ ਤਰਫਾ ਲੈ ਲਿਆ ਜੀ। ਲੈ ਲਿਆ, ਤਲਾਕ ਲੈ ਲਿਆ।
ਲੈ ਲਿਆ ਤਲਾਕ? ਤੇ ਫਿਰ ਤੁਹਾਡਾ ਕੋਈ ਜਿਹੜਾ ਖਰਚਾ ਕੋਈ ਕੁਛ ਵਾਪਸ?
ਕੋਈ ਸਾਨੂੰ ਨਹੀਂ ਮਿਲਿਆ, ਸਾਡੀ ਪੰਚਾਇਤਾਂ ਵੀ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਜੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਇਸ ਵਕਤ ਅਸੀਂ ਖੜੇ ਹਾਂ ਬਾਘੇ ਪੁਰਾਣੇ ਦੇ ਵਿੱਚ ਮਿਡ ਵਿਊ ਪੈਲੇਸ ਦੇ ਵਿੱਚ। ਅੱਜ ਇਕੱਠ ਬਹੁਤ ਜ਼ਿਆਦਾ ਭਾਰੀ ਰੱਖਿਆ ਗਿਆ ਸੀ। ਇੱਥੇ ਜਿਹੜੇ ਪੀੜਤ ਨੌਜਵਾਨ ਸੀ, ਜਿਨ੍ਹਾਂ ਦੇ ਨਾਲ ਕੁੜੀਆਂ ਨੇ ਬਾਹਰ ਜਾ ਕੇ ਠੱਗੀ ਮਾਰੀ ਸੀ, ਅੱਜ ਉਹਨਾਂ ਦਾ ਭਾਰੀ ਇਕੱਠ ਸੀ, ਜਿਸ ਦੇ ਵਿੱਚ ਪੀੜਤ ਪਰਿਵਾਰ ਵੀ ਸਾਡੇ ਨਾਲ ਖੜੇ ਨੇ, ਬਜ਼ੁਰਗ ਖੜੇ ਨੇ, ਹੱਥਾਂ ਦੇ ਵਿੱਚ ਫੋਟੋਆਂ ਚੱਕੀਆਂ ਹੋਈਆਂ ਨੇ ਆਪਣੇ ਪੁੱਤਾਂ ਦੀਆਂ ਤੇ ਨਾਲ ਨੂੰਹਾਂ ਦੀਆਂ, ਜਿਨ੍ਹਾਂ ਨੇ ਇਹਨਾਂ ਦੇ ਨਾਲ ਫਰਾਡ ਕੀਤਾ। ਗੱਲਬਾਤ ਕਰਦੇ ਹਾਂ ਵੀ ਕੀ ਇਹਨਾਂ ਨਾਲ ਕਹਾਣੀ ਜਿਹੜੀ ਬੀਤੀ ਆ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਅੰਕਲ ਤੁਸੀਂ?
ਸਾਡਾ ਸ਼ਹਿਰ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਤੇ ਤਹਿਸੀਲ ਸ਼ਾਹਕੋਟ ਜੀ, ਪਿੰਡ ਕੋਠਾ ਜੀ।
ਕੀ ਮਤਲਬ ਕਿ ਤੁਸੀਂ ਜਿਹੜਾ ਤੁਹਾਡੇ ਮੁੰਡੇ ਨਾਲ ਧੋਖਾ ਹੋਇਆ, ਕਿੱਦਾਂ ਦਾ ਹੋਇਆ?
ਧੋਖਾ ਜੀ, ਮੇਰਾ ਬੱਚਾ ਰਾਜਵਿੰਦਰ ਯੂਕੇ ਤੇ ਜਿਹੜੇ ਦੁੱਖ ਲੜਕੀ ਦਾ ਪਰਿਵਾਰ ਹੈ ਉਹਦਾ ਨਾਂ ਭਗਵਾਨ ਦਾਸ ਜੀ, ਲੜਕੀ ਦਾ ਨਾਂ ਰੂਹਾਨੀ।
ਕਿੱਥੋਂ ਦੇ ਰਹਿਣ ਵਾਲੀ ਹੈ ਇਹ ਕੁੜੀ?
ਹਰੀਕੇ ਦੇ ਹਾਂਜੀ।
ਹਾਂਜੀ।
ਤੇ ਉਹਨਾਂ ਆਪਾਂ ਗੁਰਮਰਜ਼ਾਦਾ ਦੇ ਅਨੁਸਾਰ ਲਾਵਾਂ ਕਰਕੇ ਆ ਜੀ ਵਿਆਹ ਲੜਕੀ ਲੜਕੇ ਦਾ ਕੀਤਾ। ਬਾਹਰ ਯੂਕੇ ਵਿੱਚ ਗਏ ਆ ਜੀ ਤੇ ਉਸ ਟਾਈਮ ਤੇ ਬਹੁਤ ਸਾਡੇ ਨਾਲ ਵਧੀਆ ਰਹੇ ਜਿੰਨਾ ਚਿਰ ਲੜਕੀ ਨਾਲ ਇੱਥੇ ਵਿਆਹ ਹੋ ਗਿਆ ਆਪਣਾ ਜੀ। ਜਦੋਂ ਵੀਜ਼ਾ ਲੱਗ ਗਿਆ, ਬਾਹਰ ਜਾ ਕੇ ਸਾਨੂੰ ਧੋਖਾ ਦਿੱਤਾ ਇਹਨਾਂ ਨੇ। ਉੱਥੇ ਜਾ ਕੇ ਕੁੜੀ ਥੋੜ੍ਹਾ ਜਿਹਾ ਰਹੀ ਹੈ ਤੇ ਉੱਥੇ ਜਾ ਕੇ ਵਰਕ 5 ਸਾਲ ਸਾਨੂੰ ਬੱਚੇ ਦਾ ਵੀਜ਼ਾ ਵਰਕ ਪਰਮਿਟ ਲਵਾਤਾ।
ਅੱਛਾ।
ਬੇਟਾ ਚਲਿਆ ਗਿਆ ਸੀ ਬਾਹਰ?
ਉਸ ਤੋਂ ਬਾਅਦ ਬੇਟਾ ਚੱਲ ਗਿਆ ਸੀ।
ਅੱਛਾ।
ਮੈਂ ਇੱਥੇ SSP ਸਾਹਿਬ ਦੀ ਦਰਖਾਸਤ ਦਿੱਤੀ ਸੀ ਤੇ ਮੇਰੀ ਇੱਥੇ ਵੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਉਸ ਤੋਂ ਬਾਅਦ ਮੈਂ ਆਪ ਡਿਪਰੈਸ਼ਨ ਸੀ, ਮੇਰਾ ਇੱਕ ਬੱਚੇ ਨੂੰ ਕਰੰਟ ਵੀ ਲੱਗ ਗਿਆ, ਉਹਦੀ ਮੌਤ ਹੋ ਗਈ।
ਅੱਛਾ।
ਪਰ ਅਸੀਂ ਪੰਚਾਇਤ ਰੂਪ ਵਿੱਚ ਵੀ ਬੈਠੇ ਹਾਂ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਤੇ ਸਾਡੀ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ।
ਕਿੰਨਾ ਖਰਚਾ ਆ ਗਿਆ ਟੋਟਲ ਜੇ ਗੱਲ ਕਰੀਏ?
ਸਾਡਾ 21 ਲੱਖ ਰੁਪਈਆ ਲੱਗਾ ਸੀ।
21 ਲੱਖ, ਮਤਲਬ ਕਿ ਕੀ ਕੀ ਜਿਹੜੀਆਂ ਹੁਣ ਵਹੁਟੀ ਦੀਆਂ ਜਿਹੜੀਆਂ ਸ਼ਾਪਿੰਗਾਂ ਵਗੈਰਾ ਉਹ ਵੀ ਤੁਸੀਂ ਕਰਵਾਈਆਂ ਸੀ?
ਸਾਰਾ ਕੁਝ ਕਰਵਾਇਆ, ਸਾਰੀ ਫੀਸ ਆਪਾਂ ਤਾਰੀ ਆਈਲੈਟ ਤੱਕ ਸਾਰਾ ਖਰਚਾ ਕੱਪੜਿਆਂ ਤੱਕ ਆਪਾਂ ਹੀ ਕਰਾਇਆ ਸਾਰੇ।
ਆਈਲੈਟਸ ਵੀ ਤੁਸੀਂ ਕਰਵਾਇਆ ਸੀ? ਅੱਛਾ, ਟੋਟਲ 21 ਲੱਖ।
ਹਾਂਜੀ, ਸਾਡੇ ਟੋਟਲ 21 ਲੱਖ ਰੁਪਈਆ ਲੱਗਾ ਜੀ। 18 ਲੱਖ ਸਾਡਾ ਪਹਿਲਾਂ ਵੀ ਡੁੱਬ ਗਿਆ ਸੀ, ਉਹ ਫਰਾਡ 'ਚੋਂ ਸਾਡਾ ਰੁਪਈਆ ਡੁੱਬ ਗਿਆ ਸੀ।
ਹੂੰ
ਰੁਪਈਆ ਦਾ ਸਾਡਾ 39 ਲੱਖ ਦਾ ਨੁਕਸਾਨ ਹੋਇਆ, ਪਰ ਸਾਡਾ ਉਹ ਪਰਚਾ ਨਹੀਂ ਸਾਡਾ ਹੋਇਆ।
ਹੂੰ। ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ?
ਉਹ ਹੋਈ ਵੱਡੀ ਲੀਗਲ ਤੋਂ ਰਾਇ ਲੈ ਕੇ ਤੋਂ ਕਹਿੰਦੇ ਮੈਟਰ ਬਾਹਰ ਇੰਗਲੈਂਡ ਦਾ ਬੰਦ।
ਕਾਰਨ ਕੀ ਨਿਕਲਿਆ ਕਿ ਵੀ ਕੁੜੀ ਨੇ ਜਿਹੜਾ ਧੋਖਾ ਦਿੱਤਾ ਉੱਥੇ ਜਾ ਕੇ, ਕੀ ਕਾਰਨ ਨਿਕਲਿਆ?
ਬਸ ਕਾਰਨ ਬਸ ਅਸੀਂ ਤੇ ਰਲੀ ਮਿਲੀ ਮਾਂ ਪਿਓ ਦੀ ਜਾਣਦੇ ਵੀ ਉਹਨਾਂ ਚਿਰ ਮਿੱਠੇ ਰਹੇ, ਜਦੋਂ ਕੰਮ ਤੇ ਲੱਗੀ, ਪੈਸੇ ਕਮਾਉਣ ਲੱਗ ਪਈ, ਤੋਂ ਉਹਨੇ ਸਾਡੇ ਨਾਲ ਧੋਖਾ ਕੀਤਾ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹੁਣ ਤਾਂ ਟਾਈਮ ਤੇ 2020 ਚ ਗਏ ਜੀ। ਹਾਂਜੀ, ਮੁੰਡਾ ਯੂਪੀ ਉੱਥੇ ਹੀ ਹੈ ਜੀ।
ਹੁਣ ਮੁੰਡਾ ਕਿੱਥੇ ਆ ਜੀ?
ਉਹ ਤਾਂ ਕੱਚਾ ਵਿਚਾਰਾ, ਉਹਨੂੰ ਕੱਚਾ ਕਰ ਦਿੱਤਾ ਕੁੜੀ ਨੇ, ਵਿਆਹ ਕਰਕੇ ਪੱਕੇ ਤੌਰ ਤੇ ਗਏ ਸੀ।
ਉੱਥੇ ਹੀ ਆ। ਕੋਈ ਤਲਾਕ ਵਗੈਰਾ ਹੋ ਗਏ ਜਿਵੇਂ 20,000
ਤਲਾਕ, ਕੁੜੀ ਨੇ ਤਲਾਕ ਇੱਕ ਤਰਫਾ ਲੈ ਲਿਆ ਜੀ, ਲੈ ਲਿਆ, ਤਲਾਕ ਲੈ ਲਿਆ।
ਲੈ ਲਿਆ ਤਲਾਕ? ਤੇ ਫਿਰ ਤੁਹਾਡਾ ਕੋਈ ਜਿਹੜਾ ਖਰਚਾ ਕੋਈ ਕੁਛ ਵਾਪਸ?
ਕੋਈ ਸਾਨੂੰ ਨਹੀਂ ਮਿਲਿਆ, ਸਾਡੀ ਪੰਚਾਇਤਾਂ ਵੀ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਜੀ।
ਹੂੰ।
ਪੰਚਾਇਤ ਲੈਵਲ ਤੇ ਬੈਠੇ।
ਜੀ, ਅਸੀਂ ਕਵਾਂਗੇ ਜ਼ਰੂਰ ਜਿਹੜਾ ਹੈਗਾ ਕੁੜੀ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਣ, ਮੁੰਡੇ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਣ।
ਹਾਂਜੀ ਹਾਂਜੀ
ਅੱਜ ਇੱਥੇ ਉਹ ਲੋਕ ਪਹੁੰਚੇ ਨੇ ਜਿਨ੍ਹਾਂ ਦੀ ਕਿਸੇ ਵੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਆ। ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਨਾਲ ਨਾਲ।
ਹਾਂਜੀ, ਕੈਂਸਲ ਕੀਤੇ ਸਾਡੇ ਡੀ ਲੀਗਲ ਦੇ ਰਾਹੀਂ, ਮਤਲਬ ਕਿ ਉਹ ਸਾਰੀ ਰਿਪੋਰਟ ਬਣੀ, ਮਤਲਬ ਕਿ DSP ਨੇ ਕਰ ਦਿੱਤਾ, SSP ਨੂੰ ਮਾਰਕ ਭੇਜ ਦਿੱਤੀ ਰਿਪੋਰਟ ਬਣਾ ਕੇ, ਉੱਥੇ ਡੀਏ ਲੀਗਲ ਨੇ ਕੈਂਸਲ ਕਰਕੇ ਸਾਡਾ।
ਹੂੰ ਹੂੰ। ਕਿੰਨੇ ਵਾਰੀ ਦਰਖਾਸਤ ਦਿੱਤੀ ਸੀ ਤੁਸੀਂ?
ਅਸੀਂ ਦੋ ਵਾਰੀ ਦਿੱਤੀ।
ਦੋ ਵਾਰੀ।
ਹਾਂਜੀ, ਕੋਈ ਨਾ ਕੋਈ ਨਿਆਂ ਨਹੀਂ, ਪੰਚਾਇਤ ਲੈਵਲ 'ਚ ਵੀ ਥਾਣੇ ਬੈਠੇ ਜੀ, ਕੋਈ ਨਿਆਂ ਨਹੀਂ ਮਿਲਿਆ।
ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਕਿੰਨੀ ਕੁ ਪੂੰਜੀ ਸੀ ਬਾਪੂ ਤੁਹਾਡੇ ਕੋਲੇ?
ਪੂੰਜੀ ਬਸ 2 ਕਿੱਲੇ ਪੈਲੀ ਤੇ ਧੰਨ ਧੰਨ ਬੱਚੇ ਦੀ ਮੌਤ ਹੋਈ, ਡਿਪਰੈਸ਼ਨ 'ਚ ਹੋ ਗਈ ਸਭ ਕੁਛ।
ਹੂੰ।
2 ਕਿੱਲੇ ਪੈਲੀ ਠੇਕੇ ਵਾਹੁਣੇ ਨਾਲ।
ਫਿਰ 21 ਲੱਖ ਦੀ ਇਨਕਮ ਬਹੁਤ ਵੱਡੀ ਬਣ ਜਾਂਦੀ, ਕਿਵੇਂ ਇਕੱਠੀ ਕੀਤੀ ਫਿਰ ਤੁਸੀਂ?
ਇਕੱਠੀ ਬਸ ਇਸ ਤਰ੍ਹਾਂ ਲਿਮਟਾਂ ਬਣਾਈਆਂ ਬੈਂਕ ਤੋਂ, ਲਿਮਟ ਬਣਾ ਕੇ ਰਿਸ਼ਤੇਦਾਰਾਂ ਤੋਂ ਲਏ ਪੈਸੇ।
ਹੂੰ।
ਹਾਂਜੀ,
ਅੱਜ ਇਕੱਠ ਦੇ ਵਿੱਚ ਪਹੁੰਚੇ ਹੋ ਵੀ ਕਿਤੇ ਨਾ ਕਿਤੇ ਕੋਈ ਇਨਸਾਫ ਦੀ ਝਾਕ ਤਾਂ।
ਆਏ ਹੋਈ ਅਸੀਂ ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਵੀ ਸਾਡਾ CM ਸਾਹਿਬ ਹੈ, ਬਹੁਤ ਆਸਾਂ ਨੇ, ਚਲੋ ਸਾਨੂੰ ਕੋਈ ਇਨਸਾਫ ਮਿਲ ਜਾਵੇ, ਸੱਚ ਦਾ ਸੱਚ ਹੋ ਜਾਵੇ।
ਜੀ ਜੀ ਜੀ।
ਹਾਂਜੀ।
ਇੱਧਰ ਵੀ ਸਾਡੇ ਨਾਲ ਅੰਕਲ ਖੜੇ ਨੇ, ਪੁੱਛਦੇ ਆ ਕਿੱਥੋਂ ਆਏ ਹੋ ਅੰਕਲ ਤੁਸੀਂ?
ਮਾੜੀ ਮੁਸਤਫਾ ਜੀ।
ਮਾੜੀ ਮੁਸਤਫਾ ਤੋਂ।
ਹਾਂਜੀ।
ਇਹ ਤੁਹਾਡੇ ਨਾਲ ਕੀ, ਤੁਹਾਡੇ ਬੇਟੇ ਨਾਲ ਕੀ ਫਰਾਡ ਹੋਇਆ?
ਇਹ ਵੀ ਜੀ ਫਰਾਡ ਹੋਇਆ। ਮੈਂ ਕੁੜੀ 2019 ਚ ਭੇਜੀ ਸੀ ਪੈਸੇ ਲਾ ਕੇ, 18 ਚ ਇਹਨੂੰ ਸ਼ਗਨ ਪਾਇਆ ਸੀ ਤੇ 2019 ਚ ਆਪਾਂ ਪਹਿਲੇ ਮਹੀਨੇ ਦੀ 5 ਤਰੀਕ ਨੂੰ ਭੇਜੀ ਆ।
ਅੱਛਾ।
ਲਾ ਕੇ ਆਪਾਂ finger print, medical, ticket, shopping, ਜੋ ਵੀ ਟੋਟਲ ਖਰਚਾ ਸਾਰਾ ਮੇਰਾ ਹੈ।
ਕਿੰਨਾ ਖਰਚਾ ਹੋ ਗਿਆ ਟੋਟਲ?
22-23 ਲੱਖ ਰੁਪਈਆ ਉਦੋਂ ਹੋਇਆ।
ਇਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਚੰਦ ਪੁਰਾਣਿਆਂ ਦੀ ਹੈ ਜੀ।
ਇਹਨਾਂ ਦੇ ਪਾਪੇ ਦਾ ਨਾਂ ਕੀ ਆ?
ਇਹਦਾ ਨਾਂ ਰਣਜੀਤ ਸਿੰਘ ਹੈ, ਸਨ ਭਣਸਾ ਸਿੰਘ ਹੈ ਦਾਦੇ ਦਾ ਨਾਂ।
ਅੱਛਾ।
ਇਹ ਮੁੜ ਕੇ ਕੁੜੀ ਨੇ 4 ਸਾਲ ਮੰਗੀ ਰਹੀ ਆਪਣੇ ਮੁੰਡੇ ਨਾਲ।
ਹੂੰ।
19 ਚ ਆ ਕੇ 22 ਚ ਆ ਕੇ ਵਿਆਹ ਕਰਾਇਆ। ਵਿਆਹ ਕਰਾਉਣ ਤੋਂ ਬਾਅਦ ਚ ਇਹਨੇ 24 ਚ ਮੁੰਡਾ ਸੱਦਿਆ 22 ਮਹੀਨਿਆਂ ਬਾਅਦ।
ਅੱਛਾ। ਅੱਛਾ।
22 ਮਹੀਨੇ ਬਾਅਦ ਸੱਦ ਕੇ ਮੁੰਡੇ ਨਾਲ ਇਹਨੇ ਕੋਈ ਤਾਲਮੇਲ ਨਹੀਂ ਰੱਖਿਆ। ਜਦੋਂ ਮੁੰਡਾ ਬੁਲਾਉਂਦਾ ਸੀ, ਉਹਨੂੰ ਕਹਿੰਦੀ ਸੀ ਕਿ ਮੇਰਾ ਸਭ ਕੁਝ ਜੀਜੂ ਜੀ ਨੂੰ ਦੱਸਿਆ ਵਾ। ਇਹਦੇ ਜੀਜੇ ਨੇ ਸਾਕ ਕਰਾਇਆ ਸੀ ਰਾਕੇ ਕੋਟਲੇ ਦਾ, ਬਲਕਾਰ ਸਿੰਘ ਸਨਫ ਚੰਦ ਸਿੰਘ, ਉਹਨੇ ਕਰਾਇਆ ਸੀਗਾ। ਉਹਨੂੰ ਜਦੋਂ ਮੈਂ ਗੱਲਬਾਤ ਕੀਤੀ, ਉਹ ਮੈਨੂੰ ਕਹਿੰਦਾ ਮਾਸੜ ਜੀ ਤੁਸੀਂ ਕਿਤੇ ਨਾ ਜਾਇਓ ਤੇ ਮੈਂ ਆਪੇ ਸੁਲਝਾਊਂਗਾ। 4 ਮਹੀਨੇ ਤੋਂ ਬਾਅਦ ਉਹ ਮੈਨੂੰ ਕਹਿੰਦਾ ਸਿੱਧਾ ਹੀ ਪੰਜਾਬੀ ਚ ਕਹਿੰਦਾ ਝੱਗਾ ਚੱਕਿਆ, ਜਿਹੜਾ ਕੋ ਕਰਨਾ ਕਰ ਲਾ, ਜਿੱਥੇ ਜ਼ੋਰ ਲਾਉਣਾ ਲਾ ਲਾ, ਤੂੰ ਮੈਨੂੰ ਜਾਣਦਾ ਨਹੀਂ।
ਅੱਛਾ।
ਮੈਂ ਆਖਿਆ ਵੀ ਉਹ ਗੱਲ ਕਰੋ ਜਿਹੜੀ ਅਸੀਂ ਕੀਤੀ ਆ, ਅਸੀਂ ਪੈਸਾ ਲਾਇਆ, ਕੋਈ ਊਚ ਨੀਚ ਰਹਿ ਗਈ ਆ ਤਾਂ ਦੱਸੋ।
ਹੂੰ। ਹੂੰ।
ਪੈਲਸ ਦਾ ਖਰਚਾ ਵੀ ਬਲਕਾਰ ਸਿੰਘ ਨੇ ਮੇਰੇ ਭਣੋਈਏ ਦੇ ਘਰੇ ਮੈਥੋਂ ਲਿਆ।
ਅੱਛਾ।
ਹਾਂ, ਮੁੜ ਕੇ ਕੁੜੀ ਰਹਿ ਕੇ 4 ਮਹੀਨੇ ਮੁੰਡੇ ਦੇ ਨਾਲ, ਕੋਈ ਤਾਲਮੇਲ ਨਹੀਂ ਸੀ, 2 ਰੋਟੀਆਂ ਦਿੰਦੀ ਸੀ ਤੇ ਮੁੜ ਕੇ ਮੁੰਡੇ ਨੂੰ ਕਹਿੰਦੀ ਲਿਖ ਕੇ ਪਾਉਣ ਲੱਗ ਗਈ ਵੀ ਤੂੰ ਜਾ ਇੱਥੋਂ, ਤੂੰ ਉੱਠ ਜਾ, ਮੈਂ ਵੀ ਇੱਥੋਂ ਉੱਠ ਜਾਣਾ। ਮੁੰਡਾ ਕਹਿੰਦਾ ਮੈਂ ਕਿਤੇ ਜਾਣਾ, ਮੈਨੂੰ ਤਾਂ ਪਤਾ ਹੀ ਨਹੀਂ ਕਿੱਧਰ ਜਾਣਾ, ਮੈਂ ਉਹਦਾ ਕੰਮ ਤੇ ਲੱਗ ਗਿਆ ਸੀਗਾ ਉਹ। ਮੁੜ ਕੇ ਕੁੜੀ ਉਹਨੂੰ 6ਵੇਂ ਮਹੀਨੇ 30 ਤਰੀਕ ਨੂੰ ਆਪਣਾ ਸਮਾਨ ਚੱਕ ਕੇ ਉੱਠ ਗਈ ਆ। ਮੁੜ ਕੇ ਜਾ ਕੇ ਉਹਨੇ 8ਵੇਂ ਦੀ 2 ਤਰੀਕ ਨੂੰ ਤਲਾਕ ਭੇਜਤੇ ਆ।
ਹੂੰ।
ਮੁੜ ਕੇ ਅਸੀਂ SSP ਸਾਹਿਬ ਦੇ ਇੱਕ ਪੇਸ਼ ਹੋਏ ਆ 5-6 ਵਾਰੀ। ਇੱਥੇ 2-3 ਵਾਰੀ ਉਹ ਆਏ, 2-3 ਵਾਰੀ ਨਹੀਂ ਆਏ। ਮੁੜ ਕੇ SSP ਦੇ ਮੇਰੇ ਨਾਲ ਇੱਕ ਵਾਰੀ ਸਮਝੌਤਾ ਵੀ ਕਰਕੇ, ਮੈਂ ਅਨਪੜ੍ਹ ਸੀ, ਉੱਥੇ ਲਿਖਤ ਕਰਕੇ ਵੀ PR ਕਰਾ ਦਿਆਂਗੇ ਮੁੰਡਾ।
ਹੂੰ।
ਜਦੋਂ ਉਹ ਪੇਪਰ ਪੜ੍ਹਿਆ, ਉਹਦੇ ਵਿੱਚ PR ਲਿਖੇ ਨਹੀਂ ਉਹਨਾਂ ਨੇ। ਮੈਂ ਇੱਥੋਂ ਲਿਖਾ ਲਿਆ ਵੀ ਕੋਈ ਸਹਿਮਤੀ ਹੈ, ਮੈਂ ਨਹੀਂ ਕਾਰਵਾਈ ਚਾਹੁੰਦਾ।
ਅੱਛਾ।
ਮੈਂ ਅਨਪੜ੍ਹ ਸੀਗਾ, ਮੈਂ ਪਹਿਲਾਂ ਹੀ ਦੱਸਤਾ ਸੀ ਮੈਂ ਪੜ੍ਹਿਆ ਨਹੀਂਗਾ, ਜੋ ਕਾਰਵਾਈ ਕਰਨੀ ਹੈ ਢੰਗ ਤਰੀਕੇ ਨਾਲ ਸਹੀ ਕਰਿਓ, ਆਪਾਂ ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂਗਾ। ਭੈਣ ਤੇ ਭਣੋਈਆ ਤੇ ਜਿਹੜਾ ਬਲਕਾਰ ਆ, ਇਹਨਾਂ ਦੀ ਮੇਰੇ ਭੈਣ ਭਣੋਈਏ ਨਾਲ 20 ਸਾਲ ਦੀ ਇਹਨਾਂ ਕੁੜੀਆਂ ਦੀ ਵੀ ਆਉਣੀ ਜਾਣੀ, ਬਲਕਾਰ ਵਰਗਿਆਂ ਦੀ ਵੀ ਘਰ ਵਾਲਾ ਕੰਮ ਸੀ।
ਹੂੰ।
ਅਸੀਂ ਕੋਈ ਉਹਨਾਂ ਨਾਲ ਲਿਖਤ ਪੜ੍ਹਤ ਨਹੀਂ ਕੀਤੀ, ਕੋਈ ਵੀ ਇਹਨਾਂ ਨਾਲ ਉੱਚ ਨੀਚ ਨਹੀਂ ਸੀਗੀ ਸਾਡੀ, ਬਹੁਤ ਸੋਹਣਾ ਵਰਤ ਵਰਤਾ ਸੀ। ਪਰ ਇਹ ਕੁੜੀ ਮੈਨੂੰ ਐਂਡ ਤੇ ਆ ਕੇ 9ਵੇਂ ਮਹੀਨੇ 10ਵੇਂ ਚ ਇਹ ਸਪਸ਼ਟ ਕਰ ਗਈ ਆ ਵੀ ਮੈਂ ਕਿਹਾ ਵੀ ਪੁੱਤ ਇਹ ਗੱਲ ਕਾਹਤੋਂ ਹੋਈ? ਮੇਰੇ ਸਰਪੰਚ ਨੇ ਮੇਰੇ ਪਿੰਡ ਦੇ ਨੇ ਫੋਨ ਲਾਇਆ ਵੀ ਕੁੜੀ ਆਂਦੀ ਵੀ ਮੇਰੇ ਨਾਲ ਗੱਲ ਕਰੇ। ਮੈਂ ਗੱਲ ਜਦੋਂ ਕੀਤੀ, ਕੁੜੀ ਕਹਿੰਦੀ, ਮੈਂ ਕਿਹਾ ਪੁੱਤ ਤੁਸੀਂ ਐਂ ਕਰਕੇ ਵੀ ਸਰਪੰਚ ਸਾਹਿਬ ਦਾ ਫੋਨ ਆਇਆ ਹਰਭੇਜ ਸਿੰਘ ਦਾ ਵੀ ਤੁਸੀਂ ਮੇਰੇ ਨਾਲ ਗੱਲਬਾਤ ਕਰਨੀ, ਤੁਹਾਡੇ ਘਰਦਿਆਂ ਨੇ ਕਿਹਾ ਗੱਲਬਾਤ ਕਰਨ ਨੂੰ। ਉਹ ਕਹਿੰਦੀ ਨਾ ਤਾਂ ਘਰਦਿਆਂ ਨੇ ਕਿਹਾ, ਨਾ ਮੈਂ ਘਰਦਿਆਂ ਨੂੰ ਕਿਹਾ ਗੱਲਬਾਤ ਕਰਨ ਨੂੰ। ਦੱਸੋ। ਮੈਂ ਕਿਹਾ ਪੁੱਤ ਇਹ ਤੁਸੀਂ ਕੰਮ ਕਾਹਤੋਂ ਕੀਤਾ, ਕੋਈ ਕਮੀ ਰਹਿ ਗਈ, ਤੈਨੂੰ ਬਹੁਤ ਪਿਆਰ ਕੀਤਾ ਸੀ। ਉਹ ਕਹਿੰਦੀ ਇਹ ਗੱਲ ਮੇਰੀ ਸਾਰੀ ਘਰਦਿਆਂ ਨੂੰ ਦੱਸੀ ਵੀ ਸੀ।
ਕੀ ਦੱਸੀ ਵੀ ਸੀ ਘਰਦਿਆਂ ਨੂੰ ਪਤਾ ਲੱਗਿਆ ਕੁਛ?
ਆਏ ਨਹੀਂ ਉਹਨੇ ਮੈਨੂੰ ਦੱਸਿਆ। ਉਹ ਕਹਿੰਦੀ ਵੀ ਮੈਂ ਤੈਨੂੰ ਫੋਨ ਨਹੀਂ ਕਰਦੀ ਸੀ, ਤੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਤੁਹਾਡੇ ਨਾਲ ਤਾਲਮੇਲ ਨਹੀਂ ਰੱਖਦੀ।
ਹੂੰ।
ਮੈਂ ਕਿਹਾ ਪੁੱਤ ਸਹੁਰੇ ਦਾ ਤੇ ਨੂੰਹ ਦਾ ਤਾਲਮੇਲ ਕਿੰਨਾ ਕੁ ਹੁੰਦਾ, ਠੀਕ ਠਾਕ ਦਾ ਹੁੰਦਾ, ਜ਼ਿਆਦਾ ਗੱਲ ਅਸੀਂ ਤੇਰੇ ਨਾਲ ਨਹੀਂ ਕਰ ਸਕਦੇ ਸੀ।
ਬਿਲਕੁਲ। ਹੂੰ।
ਤੇ 18.5 ਸਾਲ ਦੀ ਮੇਰੀ ਕਮਾਈ ਸੀ ਕਤਰ ਦੀ, ਸਾਰੀ ਮੈਂ ਕੁੜੀ ਤੇ ਲਾਤੀ।
ਪੂੰਜੀ ਕਿੰਨੀ ਕੁ ਘਰੇ, ਜ਼ਮੀਨ ਜਾਇਦਾਦ?
ਪੂੰਜੀ 3 ਕਿੱਲੇ ਆ ਤੇ ਮੈਂ ਊਂ ਠੇਕੇ ਠੂਕੇ ਤੇ ਲੈ ਕੇ ਸਾਡੇ ਇਕੱਠੇ ਸੀਗੇ, ਵਾਹੀ ਕਰਦੇ ਆ।
ਹੂੰ। ਪਤਾ ਲੱਗਿਆ ਮੁੰਡੇ ਨੇ ਕੁਛ ਦੱਸਿਆ ਵੀ ਕੀ ਕਾਰਨ ਨਿਕਲਿਆ ਹੋਊਗਾ?
ਕੋਈ ਕਾਰਨ ਨਹੀਂ। ਮੀਡੀਆ ਤੇ ਕੈਨੇਡਾ ਖਬਰ ਵੀ ਚੜੀ ਆ, ਉਹਦੇ ਵਿੱਚ ਵੀ ਸਹਿਮਤ ਹੋ ਗਿਆ ਮੁੰਡੇ ਨੂੰ।
ਅੱਛਾ।
ਇਹ ਕਹਿੰਦਾ ਤੂੰ ਮੈਨੂੰ ਵੀਜ਼ਾ ਆਇਆ ਨਹੀਂ ਦੱਸਿਆ, ਸਾਡੂ ਕਹਿੰਦਾ ਤੇ ਜਦੋਂ ਪੱਤਰਕਾਰ ਨੇ ਕਿਹਾ ਕੁੜੀ ਨੂੰ ਕਾਲ ਲਾਈ, ਕੁੜੀ ਨੇ ਕਾਲ ਨਹੀਂ ਚੱਕੀ। ਮੁੜ ਕੇ ਪੱਤਰਕਾਰ ਨੇ ਸਾਡੂ ਨੂੰ ਫੋਨ ਲਾਇਆ ਵੀ ਤੇਰੇ ਮਤਲਬ ਅਟੈਚ ਵਿੱਚ ਆ, ਤੂੰ ਕੁੜੀ ਨਾਲ ਗੱਲ ਕਰ। ਜਦੋਂ ਇਹਨੇ ਕੁੜੀ ਨੂੰ ਫੋਨ, ਬਲਕਾਰ ਨੇ ਕਿਹਾ ਵੀ ਚੱਕ, ਫਿਰ ਉਹ ਕੁੜੀ ਚੱਕ ਕੇ ਦੋ ਗੱਲਾਂ 'ਚ ਹੀ ਨਿਬੇੜ ਗਈ ਆ। ਕਹਿੰਦੀ ਵੀ ਹੁਣ ਤਾਂ ਬਹੁਤ ਟਾਈਮ ਹੋ ਗਿਆ, ਇਹ ਕੰਮ ਹੁਣ ਨਹੀਂ ਹੋਣਾ।
ਕੋਈ ਪੰਚਾਇਤ ਬਿਠਾਈ ਘਰ ਦੇ ਵਿੱਚ, ਦਰਖਾਸਤ ਵਗੈਰਾ ਕੋਈ ਪੁਲਿਸ ਨੂੰ?
ਦਰਖਾਸ਼ਾਂ ਦਿੱਤੀਆਂ ਐਸਐਸਪੀ ਨੇ ਇੱਥੇ ਡਿਪਟੀ ਦੇ ਬਾਘੇ ਪੁਰਾਣੇ 5-6 ਵਾਰਾਂ ਹੋਇਆ। ਫਿਰ ਸੰਤ ਜਿਹੜੇ ਵੱਡੇ ਚੰਦਾਂ ਵਾਲੇ, ਇੱਥੇ ਵੀ ਉਹਨਾਂ ਨੂੰ ਸੱਦਿਆ, ਪਰ ਉਹਨਾਂ ਨੇ ਕੋਈ ਨਹੀਂ ਸਾਨੂੰ ਲੜ ਫੜਾਇਆ ਨਾ।
ਕੋਈ ਸੁਣਵਾਈ ਨਹੀਂ ਹੋਈ। ਕਿਤੇ ਨਾ ਕਿਤੇ ਅੰਕਲ ਆਏਂ ਨਹੀਂ ਲੱਗਦਾ ਹੈਗਾ ਵੀ ਜਿਵੇਂ ਹੁਣ ਤੁਸੀਂ ਦੱਸਿਆ ਵੀ ਐਡੀ ਵੱਡੀ ਇਨਕਮ ਦੇ ਕੇ ਆਪਦੇ ਪੁੱਤ ਨੂੰ ਬਾਹਰ ਭੇਜਤਾ ਤੇ ਉਹੀ ਇਹਨੂੰ ਇੱਥੇ ਕੋਈ ਕਾਰੋਬਾਰ ਕੀਤਾ ਹੁੰਦਾ।
ਉਹ ਤਾਂ ਹਾਂ ਬਸ ਜੀ ਗਲਤੀ ਕਰ ਬੈਠੇ ਜਿਹੜੀ ਇਹ
ਹੂੰ
ਗਲਤੀ ਹੋਈ, ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਕੀਤਾ ਵੀ ਚਲ ਬੱਚੇ ਚੱਲ ਜਾਣਗੇ ਇੱਥੇ, ਨਿਆਣੇ ਤੁਹਾਨੂੰ ਪਤਾ ਵੀ ਪਤਾ ਨਹੀਂ
ਹੁਣ ਗਲਤੀ ਕਰ ਨਹੀਂ ਸਕਦੇ।
ਹੂੰ ਹੂੰ
ਲੱਗ ਰਿਹਾ ਸਮੇਂ ਦੇ ਮੁਤਾਬਕ। ਹਰ ਇੱਕ ਬੱਚਾ ਸੋਚਦਾ ਹੀ ਆਪਦੇ ਬੱਚੇ ਦਾ ਭਵਿੱਖ ਬਣਾਉਣ ਵਾਸਤੇ।
ਹੁਣ ਤੁਹਾਡਾ ਬੇਟਾ ਉੱਥੇ ਹੈ ਜੀ?
ਹਾਂ, ਸਾਡਾ ਬੇਟਾ ਉੱਥੇ, ਉਹਦਾ ਜੀ ਵਰਕ ਪਰਮਿਟ ਉਹਨੇ ਖਤਮ ਕਰਤਾ, ਤਲਾਕ ਮੁੰਡੇ ਨੂੰ ਉਹਨੇ ਭੇਜਤੇ ਤੇ ਤਲਾਕਾਂ ਦੀ ਡੇਟ ਵੀ ਲੰਘ ਗਈ ਆ, ਸਾਲ ਹੋ ਗਿਆ 8ਵੇਂ ਮਹੀਨੇ 2 ਤਰੀਕ ਨੂੰ ਤਲਾਕ ਭੇਜਿਆ ਨੂੰ।
ਅੱਛਾ। ਹੂੰ
ਮੁੰਡਾ ਹੁਣ ਬਿਨਾਂ ਵਰਕ ਪਰਮਿਟ ਤੋਂ ਆ, ਪਤਾ ਨਹੀਂ ਉਹ ਕਿੱਥੇ ਰਹਿੰਦੀ ਕਿੱਥੇ ਨਹੀਂ ਰਹਿੰਦੀ, ਛੱਡ ਗਈ ਸੀ ਮੁੰਡੇ ਨੂੰ।
ਹੂੰ ਹੂੰ
ਇਹਨਾਂ ਨੇ ਅਸੀਂ ਫਿਰ ਹਾਰ ਕੇ ਸਾਡੂ ਐਂ ਕਹੀ ਗਿਆ ਵੀ ਤੁਸੀਂ, ਅਸੀਂ ਤਾਂ ਕੋਰਟ ਦੇ ਵਿੱਚ ਕੇਸ ਲੜਨਾ ਤੁਹਾਡੇ ਨਾਲ, ਕੋਰਟ 'ਚ ਕੇਸ ਕਰੋ।
ਹੂੰ
ਜਦੋਂ ਪੁਲਿਸ ਨੇ ਨਾ ਸਾਡੀ ਸੁਣਵਾਈ ਕੀਤੀ, ਐਸਐਸਪੀ ਦੇ ਮੋਗੇ ਵੀ ਗਏ ਅਸੀਂ, ਉੱਥੇ ਵੀ ਇਹਨਾਂ ਨੇ ਦਾਜ ਦਾ ਪਰਚਾ ਦੇਤਾ ਮੇਰੇ ਤੇ।
ਅੱਛਾ।
ਉਹਦੇ ਵਿੱਚ ਵੀ ਇਹਨਾਂ ਨੇ ਮੁਲਾਜ਼ਮਾਂ ਨੇ ਕਿਹਾ ਵੀ ਦਾਜ ਦਾ ਪਰਚਾ ਤਾਂ ਬਣਦਾ ਹੀ ਨਹੀਂ, ਪੈਸੇ ਤਾਂ ਇਹਨਾਂ ਨੇ ਲਾਏ ਆ। ਆਪਾਂ ਨੂੰ ਕੋਈ 6 ਸਾਲਾਂ ਦੇ ਵਿੱਚ ਕੁੜੀ ਨੇ ਪੈਸਾ ਨਹੀਂ ਪਾਇਆ ਕੋਈ, ਆਪਾਂ ਇਹਨਾਂ ਤੋਂ ਇੱਕ ਚੌਂਚਾ ਵੀ ਦਾਜ ਦਾ ਲਿਆ ਹੋਵੇ ਆਪਾਂ ਦੇਣਦਾਰ।
ਹੂੰ ਜਿਹੜੇ ਤੁਸੀਂ ਪੈਸੇ ਦਿੱਤੇ ਆ ਜਾਂ ਸ਼ਾਪਿੰਗਾਂ ਕਰਾਈਆਂ, ਕੀ ਤੁਹਾਡੇ ਕੋਲੇ ਉਹਨਾਂ ਦੇ ਪ੍ਰੂਫ ਹੈ?
ਜਿਹੜੇ ਬੈਂਕ 'ਚ ਪੈਸੇ ਪਾਏ ਆ ਉਹਨਾਂ ਦੀਆਂ ਮੇਰੇ ਕੋਲੇ ਸਟੇਟਮੈਂਟਾਂ ਸਾਰੀਆਂ। ਬਾਕੀ ਜਿਹੜਾ ਕੱਪੜਾ ਲੀੜਾ ਲਿਆ ਤੇ ਬਾਕੀ ਊਂ ਜਿਹੜਾ ਪੈਸਾ ਲਾਇਆ ਉਹਦੇ ਆਉਣੀ ਸੀ ਵੀ ਆਹ ਕੰਮ ਕਰਨਗੇ ਸਾਡੇ ਨਾਲ।
ਆ ਪਤਾ ਹੀ ਨਹੀਂ ਸਾਨੂੰ।
ਜਦੋਂ ਆਪਾਂ ਧੀ ਪੁੱਤ ਤੇ ਕਿਸੇ ਤੇ ਪੈਸਾ ਲਾਉਣਾ, ਮਿਹਨਤੀ ਥੋੜਾ ਕਰਦੇ ਆ।
ਫਿਰ ਤਾਂ ਆਪਾਂ ਇਹੋ ਕਰਦੇ ਭੈਣ ਭਰਾ ਤੋਂ ਜਿੰਨੇ ਕੋ ਭੈਣ ਭਰਾ ਰਿਸ਼ਤੇਦਾਰ ਏ, ਉਹਨਾਂ ਰਸਤੀ ਪੈਸੇ ਫੜ ਲਈਦੇ, ਕਿਉਂਕਿ ਉਹਨਾਂ ਆਪਾਂ ਤਾਂ ਬੱਚੇ ਦੇ ਲੜਕੀ ਦੇ ਮਨ 'ਚ ਪਤਾ ਥੋੜ੍ਹਾ ਹੁੰਦਾ ਇਹਦੇ ਮਨ 'ਚ ਇਹ ਹੈ।
ਅੱਜ ਨਾ ਅੱਜ ਕਿਤੇ ਲੱਗਦਾ ਵੀ ਜਿਵੇਂ ਇੰਨੀ ਇਨਕਮ ਸੀ, ਅੱਜ ਕਰਜ਼ੇ ਥੱਲੇ ਆ ਗਏ।
ਹਾਂ, ਅੱਗੇ ਥੱਲੇ ਲਿਮਟਾਂ ਬਗੈਰ 2000
ਬਹੁਤ ਜੀ ਬਹੁਤ, 6 ਲੱਖ ਰੁਪਈਆ ਮੈਂ ਕਰਜ਼ਾ ਚੱਕਿਆ ਸੀ ਬੈਂਕ ਚੋਂ। 18.5 ਸਾਲ ਦੀ ਮੇਰੀ ਕਮਾਈ, ਦੋਹਾ ਕਤਰ ਮੈਂ ਲਗਾਤਾਰ ਲਾਏ ਆ, ਡਰਾਈਵਰ ਸੀਗਾ, ਤੇ ਸਾਰੀ ਕਮਾਈ ਮੈਂ ਕੁੜੀ ਤੇ ਲਾਤੀ। ਇੱਕ ਰੁਪਈਆ ਆਪਾਂ ਨੂੰ ਉਹਨੇ ਪਾਇਆ ਨਹੀਂਗਾ। ਉਹ ਮੈਨੂੰ ਉਹਨੇ ਸਿੱਧਾ ਨਿਬੇੜਤਾ, ਕਹਿੰਦੀ ਮੇਰਾ ਘਰਦਿਆਂ ਨੂੰ ਦੱਸਿਆ ਸੀ, ਪਰ ਘਰਦਿਆਂ ਦੀ ਵੱਡੀ ਗਲਤੀ ਸੀ ਮੇਰੇ ਨਾਲ। ਮੈਨੂੰ ਕਹਿੰਦੇ ਵੀ ਕੁੜੀ ਸਾਡੀ ਨਹੀਂ ਵਿਆਹ ਕਰਾਉਣਾ ਚਾਹੁੰਦੀ, ਮੇਰੇ ਨਾਲ ਨਿਬੜ ਜਾਂਦੇ। 2 ਸਾਲ ਤਾਂ ਮੇਰੇ ਮੁੰਡੇ ਨੂੰ ਉਦੋਂ ਲਟਕਾਇਆ, 1.5 ਸਾਲ ਹੁਣ ਹੋ ਗਿਆ।
ਸੋਸ਼ਲ ਮੀਡੀਆ ਤੇ ਜਦੋਂ ਕਿਸੇ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਤਾਂ ਉਹਨੂੰ ਇਨਸਾਫ ਬਹੁਤ ਜਲਦੀ ਮਿਲ ਜਾਂਦਾ। ਕੀ ਮੁੰਡਿਆਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ?
ਮਿਲਣਾ ਚਾਹੀਦਾ ਜੀ, ਜਿਹਦਾ ਘਰ ਲੱਗਿਆ।
ਹੂੰ
ਅਸੀਂ ਉਹ ਕੁੜੀ ਨੂੰ, ਇਹ ਗਰੀਬ ਸੀਗੇ ਜਮਾਂ ਚੰਦ ਪੁਰਾਣੇ ਵਾਲੇ, ਅੱਜ ਕੋਠੀ ਪਾਈ ਉਹਨਾਂ ਦੀ। ਅਸੀਂ ਕਹਿੰਦੇ ਆ ਵੀ ਕੋਠੀ ਦੇ ਭਾਵੇਂ ਦੋ ਪਾਉਣ, ਅਸੀਂ ਉਹਨਾਂ ਦੇ ਘਰੇ ਜਾਂਦੇ, ਸਾਡਾ ਵੀ ਸਤਿਕਾਰ ਹੁੰਦਾ, ਪਰ ਉਹ ਬੰਦੇ ਇਹ ਗੱਲ ਨੂੰ ਸਮਝਦੇ ਨਹੀਂ।
ਹੂੰ
ਉਹਨਾਂ ਨੇ ਅਸੀਂ ਜਦੋਂ ਕੋਰਟ 'ਚ ਕੇਸ ਕਰਤਾ, ਸਰਪੰਚਾਂ ਕੋਲੇ ਅਸੀਂ ਕੋਈ ਨਹੀਂ ਜਗ੍ਹਾ ਛੱਡੀ ਜਿੱਥੇ ਨਹੀਂ ਗਏ ਆ। ਇਹਨਾਂ ਦੇ ਪਿੰਡ ਵੀ ਬੰਦਿਆਂ ਕੋਲੇ ਗਏ ਤੇ ਘਰੇ ਵੀ ਗਏ ਆ। ਉਹ ਮੌੜ ਨਾਲ ਸੀ, ਮੈਨੂੰ ਕਹਿੰਦਾ ਮੇਰੇ ਘਰੇ ਤੁਸੀਂ ਕੀ ਲੈਣ ਆਏ?
ਹੂੰ
ਮੁੰਡਾ ਇਹਦਾ ਗੱਲ ਪਵੇ, ਆਂਦਾ ਤੁਸੀਂ ਕਰਨਾ ਕੁਛ ਕਰ ਲਓ, ਅਸੀਂ ਤਾਂ ਠੱਗੀ ਮਾਰਨੀ ਸੀ ਮਾਰ ਲਈ, ਜਿੱਥੇ ਜ਼ੋਰ ਲਾਉਣਾ ਲਾਓ। ਅਸੀਂ ਮਾਰ ਲਈ।
ਕਹਿੰਦੇ ਠੱਗੀ ਮਾਰਨੀ ਸੀ ਮਾਰ ਲਈ ਆਪਾਂ।
ਹਾਂ, ਫਿਰ ਅਸੀਂ ਕੋਰਟ 'ਚ ਕੇਸ ਕੀਤਾ, ਆਂਦੇ ਸਾਡੀ ਤੁਸੀਂ ਬੇਇੱਜ਼ਤੀ ਕਰਦੇ, ਉਹਨਾਂ ਨੇ ਸਾਡੇ ਤੇ ਮਾਣਹਾਨੀ ਦਾ ਕਰਤਾ। ਮੇਰਾ ਤਾਂ ਮੁੰਡਾ ਰੁਲ ਗਿਆ, 7 ਸਾਲ ਹੋ ਗਏ ਰੁਲਦੇ ਫਿਰਦੇ ਨੂੰ, ਤੇ 40 ਲੱਖ ਤੋਂ ਉੱਤੇ ਮੈਂ ਰੁਪਈਏ ਲਾਈ ਬੈਠਾ।
ਘਰ ਦੀ ਮੇਰੇ ਐਨ ਪਈ ਆ, ਉਹ ਰੋਟੀ ਨਹੀਂ ਖਾਂਦੀ।
ਕਿਤੇ ਨਾ ਕਿਤੇ ਹੁੰਦਾ ਵੀ ਆਪਾਂ ਆਪਦੇ ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਸੌਖੀ ਹੋਊਗੀ, ਪਰ ਮੈਨੂੰ ਲੱਗਦਾ ਵੀ ਅੱਜ ਇਦੋਂ ਵੀ ਤੰਗ ਹੋ ਗਏ।
ਹਾਂ, ਮੈਂ ਕਹਿੰਦਾ ਇੱਕ ਮਰਿਆ ਨਹੀਂ ਜਾਂਦਾ,
ਮਰਿਆ ਨਹੀਂ
ਹਾਂ, ਮਰਿਆ ਨਹੀਂ ਜਾਂਦਾ, ਨੁਕਸਾਨ ਬਹੁਤ ਹੋਇਆ ਜੀ, ਨੁਕਸਾਨ ਬਹੁਤ।
ਇੱਕ ਮਰਿਆ ਨਹੀਂ ਜਾਂਦਾ।
ਹਾਂਜੀ ਹਾਂਜੀ।
ਕੋਈ। ਕਿਤੇ ਨਾ ਕਿਤੇ ਜਿਹੜੇ ਪਰਿਵਾਰ ਹੈਗੇ ਇਨਸਾਫ ਦੇ ਲਈ ਬੈਠੇ ਹੈਗੇ ਆ, ਸੀਐਮ ਦਾ ਭਗਵੰਤ ਮਾਨ ਤੱਕ ਅਸੀਂ ਵੀ ਅਪੀਲ ਕਰਦੇ ਆ ਕਿ ਕੋਈ ਇਹੋ ਜਿਹਾ ਕਾਨੂੰਨ ਕਰੋ ਕਿ ਜਿਹੜਾ ਕੁੜੀਆਂ ਨਹੀਂ, ਇੱਕ ਮੁੰਡਿਆਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਜਿਨ੍ਹਾਂ ਪਰਿਵਾਰਾਂ ਦੇ ਘਰ ਬਾਹਰ ਲੱਗੇ। ਇਹ ਇਹਨਾਂ ਅੰਕਲ ਦੇ ਬੇਟੇ ਦੀ ਫੋਟੋ ਤੇ ਇਹਨਾਂ ਦੀ ਨੂੰਹ ਦੀ ਫੋਟੋ ਹੈਗੀ ਆ, ਜਿਹਨੇ ਜਾ ਕੇ ਉੱਥੇ ਇਸ ਬੇਟੇ ਨਾਲ ਫਰਾਡ ਕੀਤਾ ਤੇ ਇਹਨਾਂ ਦੀ ਜਿੰਨੀ ਵੀ ਪੂੰਜੀ ਸੀ ਕਹਿੰਦੇ ਲੱਗ ਗਈ ਆ। ਇੱਕ ਮਰਿਆ ਨਹੀਂ ਜਾਂਦਾ ਕਹਿੰਦੇ, ਪਰ ਫਿਰ ਵੀ ਜਿਉਣਾ ਪੈਂਦਾ ਆਪਦੇ ਬੱਚਿਆਂ ਦੀ ਖਾਤਰ। ਸੋ ਅੱਜ ਇਹ ਇੱਥੇ ਪਹੁੰਚੇ ਹੈਗੇ, ਅੱਜ ਇਕੱਠ ਭਾਰੀ ਹੋਇਆ ਇਸ ਦੇ ਵਿੱਚ। ਜਿਹੜੇ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਸੁਣਵਾਈ ਨਹੀਂ ਕਰਦੇ ਜਾਂ ਕੋਈ ਵੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤੇ ਅੱਜ ਇਹ ਇੱਕ ਆਸ ਲੈ ਕੇ ਆਏ ਆ ਵੀ ਕਿਤੇ ਨਾ ਕਿਤੇ ਸਾਡੀ ਵੀ ਜਿਹੜੀ ਹੈਗੀ ਕੋਈ ਸੁਣਵਾਈ ਹੋਊਗੀ। ਬਾਕੀ ਹੋਰ ਵੀ ਜਿਹੜੇ ਲੋਕ ਪਹੁੰਚੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਸੇ ਤਰ੍ਹਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ ਜੀ।